ਸਤਿ ਸ਼੍ਰੀ ਅਕਾਲ ਦੋਸਤੋ, CIBIL ਦਾ DOCTOR ਤੁਹਾਡਾ ਸਵਾਗਤ ਹੈ। ਅੱਜ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਨੇ, ਮੇਰੀ ਸਾਰਿਆਂ ਨੂੰ ਦਰਖਾਸਤ ਹੈ ਕਿ ਇਸ ਵੀਡੀਓ ਨੂੰ ਸਬਸਕ੍ਰਾਈਬ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ ਤੇ ਇਸ ਦਾ ਫਾਇਦਾ ਉਠਾ ਸਕਣ। ਅੱਜ ਅਸੀਂ ਗੱਲ ਕਰਾਂਗੇ ਲੇਡੀਜ਼ ਦੇ ਲਈ ਕ੍ਰੈਡਿਟ ਰਿਪੋਰਟ ਦੀ ਵੈਲਿਊ ਦੀ। ਸਾਡਾ ਕਹਿਣ ਦਾ ਭਾਵ ਹੈ ਵੀ ਇੱਕ ਤੀਵੀਂ, ਇੱਕ ਔਰਤ ਜਿਹੜੀ ਆਪਣਾ ਬਿਜ਼ਨਸ ਕਰ ਰਹੀ ਹੈ ਤੇ ਕਿਆ ਉਹਦੇ ਲਈ ਕ੍ਰੈਡਿਟ ਕੋਈ ਵੈਲਿਊ ਰੱਖਦੀ ਹੈ ਕ੍ਰੈਡਿਟ ਰਿਪੋਰਟ ਦੀ ਜਾਂ CIBIL ਦੀ ਰਿਪੋਰਟ? ਤਾਂ ਮੈਂ ਕੁਝ ਚੀਜ਼ਾਂ ਕਲੀਅਰ ਕਰਨਾ ਚਾਹੁੰਦਾ। ਸਾਡੇ ਕੁਝ ਬੈਂਕਿੰਗ ਨੋਰਮਸ, ਸਾਡੇ ਕੁਝ ਜੁਡੀਸ਼ੀਅਲ ਨੋਰਮਸ, ਸਾਡੇ ਕੁਝ ਪੁਲਿਸ ਦੇ ਨਿਯਮ ਇਸ ਤਰ੍ਹਾਂ ਦੇ ਨੇ ਵੀ ਜਦੋਂ ਕੋਈ ਲੇਡੀ ਲੋਨ ਲਈ ਅਪਲਾਈ ਕਰਦੀ ਹੈ ਤਾਂ ਬੈਂਕ ਥੋੜਾ ਜਿਹਾ ਆਪਣੇ ਆਪ ਨੂੰ ਸੇਫ ਕਰਨ ਲਈ, ਇਹਨਾਂ ਸਾਰੇ ਕਾਰਨਾਂ ਕਰਕੇ ਜਿਹੜੇ ਤੁਹਾਨੂੰ ਮੈਂ ਦੱਸੇ ਨੇ, ਸਰਕਾਰੀ ਕੁਝ ਨਿਯਮ ਐਸੇ ਨੇ, ਬੈਂਕ ਕੋਸ਼ਿਸ਼ ਕਰਦਾ ਹੈ ਵੀ ਜੇ ਲੇਡੀ ਅਨਮੈਰਿਡ ਹੋਵੇ ਤਾਂ ਉਸਦੇ ਫਾਦਰ, ਮੈਰਿਡ ਹੋਵੇ ਤਾਂ ਉਸਦੇ ਹਸਬੈਂਡ, ਤੇ ਜੇ ਥੋੜੀ ਜਿਹੀ ਏਜਡ ਹੋਵੇ ਤੇ ਬੱਚੇ ਵੱਡੇ ਹੋਣ ਉਹਦੇ, ਇੱਕੀ ਸਾਲ ਤੋਂ ਵੱਡਾ ਹੋਵੇ ਜਵਾਕ, ਤਾਂ ਉਹਦੇ ਬੱਚੇ ਨੂੰ ਨਾਲ, ਮੁੰਡਾ, ਖਾਸ ਕਰਕੇ ਮੁੰਡਾ ਨੂੰ ਨਾਲ ਡੀਲ ਚ ਲਿਆ ਜਾਵੇ। ਡੀਲ ਚ ਲਿਆ ਜਾਵੇ ਮਤਲਬ ਵੀ ਜੇ ਕੋਈ ਲੋਨ ਕਰ ਲੈਣਾ ਚਾਹੁੰਦੀ ਹੈ ਤਾਂ ਲੇਡੀ ਐਪਲੀਕਾਂਟ ਹੈ ਤਾਂ ਇਹਨਾਂ ਤਿੰਨਾਂ ਚੋਂ ਅਨਵਿਆਹੀ ਹੈ ਤਾਂ ਫਾਦਰ, ਵਿਆਹੀ ਹੈ ਤਾਂ ਘਰ ਵਾਲਾ, ਤੇ ਜੇ ਥੋੜੀ ਏਜਡ ਹੋ ਗਈ ਹੈ ਤੇ ਬੱਚੇ ਵੱਡੇ ਨੇ ਤਾਂ ਬੇਟੇ ਨੂੰ ਨਾਲ ਲਿਆ ਜਾਵੇ। ਕੁਝ ਸਾਡੇ ਸਿਸਟਮ ਇਸ ਤਰ੍ਹਾਂ ਦੇ ਨੇ, ਕੁਝ ਸਰਕਾਰੀ ਨਿਯਮ ਇਸ ਤਰ੍ਹਾਂ ਦੇ ਨੇ ਜਿਸ ਕਰਕੇ ਬੈਂਕ ਆਪਣੇ ਆਪ ਨੂੰ ਸੇਵ ਕਰਨ ਲਈ ਇਹ ਨਾਲ ਕਰਦਾ ਹੈ, ਕੰਪਲਸਰੀ ਕਰਦਾ ਹੈ। ਈਵਨ ਚਾਹੇ ਉਹ ਲੇਡੀ ਸਰਕਾਰੀ ਨੌਕਰੀ ਕਰ ਰਹੀ ਹੋਵੇ, ਅੱਛੀ ਤਨਖਾਹ ਲੈ ਰਹੀ ਹੋਵੇ, ਲੱਖ ਰੁਪਏ ਦੇ ਉੱਤੇ ਤਨਖਾਹ ਹੋਵੇ, ਤੇ ਚਾਹੇ ਉਹ ਕੋਈ ਅੱਛਾ ਬਿਜ਼ਨਸ ਸੈਟਅਪ ਹੋਵੇ ਉਸ ਕੋਲ, ਤਾਂ ਵੀ ਬੈਂਕ ਇਸ ਤਰ੍ਹਾਂ ਦੀ ਥੋੜੀ ਜਿਹੀ ਟਰਮ ਐਂਡ ਕੰਡੀਸ਼ਨ ਰੱਖ ਦਿੰਦਾ ਹੈ। ਕਈ ਵਾਰ ਕੋਈ ਅੱਛੀ ਡੈਜ਼ਿਗਨੇਸ਼ਨ ਤੇ ਹੈ ਕੋਈ ਲੇਡੀ, ਕੋਈ ਪ੍ਰੋਫੈਸਰ ਲੱਗੀ ਹੈ ਕਿਤੇ ਕਾਲਜ ਦੇ ਵਿੱਚ, ਤਾਂ ਉਸ ਕੇਸ ਦੇ ਵਿੱਚ ਬੈਂਕ ਬੇਸ਼ੱਕ ਹਸਬੰਡ ਦੇ ਸਾਈਨ ਨਾ ਕਰਾਵੇ ਨਾਲ, ਕਿਉਂਕਿ ਜਿਸ ਅਕਾਊਂਟ 'ਚ ਸੈਲਰੀ ਆ ਰਹੀ ਹੈ ਉੱਥੇ ਉਹਦਾ ਲੋਨ ਅਪਲਾਈ ਕੀਤਾ ਹੈ। ਕਈ ਵਾਰ ਉਹ ਹਸਬੰਡ ਦੇ ਕਹਿੰਦਾ ਜੀ K Y C, ਉਹਨਾਂ ਦੇ ਆਧਾਰ ਕਾਰਡ, ਪੈਨ ਕਾਰਡ ਦੇ ਦਿਓ, ਅਸੀਂ ਦੇਖ ਲਈਏ ਕਿ ਉਹਨਾਂ ਦਾ CIBIL ਠੀਕ ਹੈ। ਚਾਹੇ ਉਹ ਸਾਈਨ ਨਾ ਕਰਾਵੇ ਨਾਲ ਫਾਈਲ ਦੇ ਵਿੱਚ, ਨਾ ਡੀਲ ਦੇ ਵਿੱਚ ਲਵੇ, ਪਰ ਕਈ ਵਾਰ ਉਹ ਡਾਕੂਮੈਂਟ ਮੰਗ ਲੈਂਦੇ ਆ। ਐਸੇ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਹਾਡੇ ਲਈ ਤਾਂ ਇਸ ਹਾਲਤ ਦੇ ਵਿੱਚ CIBIL ਬਹੁਤ ਹੀ ਜ਼ਿਆਦਾ ਜ਼ਰੂਰੀ ਤੇ ਬਹੁਤ ਹੀ ਜ਼ਿਆਦਾ ਲਾਹੇਵੰਦ ਹੈ। ਜੇ ਤੁਸੀਂ ਛੋਟੇ-ਛੋਟੇ ਲੋਨਾਂ ਤੋਂ ਸ਼ੁਰੂ ਕਰਕੇ ਆਪਣੀ ਕ੍ਰੈਡਿਟ ਰਿਪੋਰਟ, ਆਪਣੀ ਕ੍ਰੈਡਿਟ ਹਿਸਟਰੀ ਇਸ ਤਰ੍ਹਾਂ ਦੀ ਬਣਾ ਲਓ ਵੀ ਤੁਹਾਡੇ CIBIL score ਬਹੁਤ ਹਾਈ ਹੋਣ ਤੇ ਤੁਹਾਡੀ ਕ੍ਰੈਡਿਟ ਹਿਸਟਰੀ ਇੰਨੀ ਸ਼ਾਨਦਾਰ ਬਣ ਜੇ ਵੀ ਬੈਂਕ ਤੁਹਾਨੂੰ ਲੋਨ ਦੇਣ ਲਈ ਨਾ ਕਰ ਹੀ ਨਾ ਪਾਵੇ। ਜੇ ਤੁਸੀਂ ਕੋਈ ਛੋਟਾ ਬਿਜ਼ਨਸ ਸੈਟਅਪ ਕੀਤਾ ਹੋਇਆ ਹੈ, ਸਟਾਰਟਅਪ ਕਰ ਰਹੇ ਹੋ ਜਾਂ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਕਿਉਂਕਿ ਦੇਖੋ ਜੇ ਅੱਜ ਦੀ ਡੇਟ 'ਚ ਕੋਈ ਲੇਡੀ ਸਟਿਚਿੰਗ ਦਾ ਕੰਮ ਕਰ ਰਹੀ ਸੀ, ਉਹਨੇ ਹੁਣ ਬੁਟੀਕ ਬਣਾ ਲਿਆ, ਤਾਂ ਹੋ ਸਕਦਾ ਉਹ ਅੱਜ ਦੀ ਟਾਈਮ 'ਚ ਆਪਣੇ ਕੰਮ ਨੂੰ ਹੋਰ ਜ਼ਿਆਦਾ ਐਕਸਪੈਂਡ ਕਰਕੇ ਡਿਜ਼ਾਈਨਰ ਸਟੂਡੀਓ ਬਣਾਉਣਾ ਚਾਹੇ। ਸੇਮ ਇਸ ਤਰ੍ਹਾਂ ਹੀ ਜੇ ਕੋਈ ਲੇਡੀ ਕੋਈ ਬਿਊਟੀ ਪਾਰਲਰ ਦਾ ਕੰਮ ਘਰੋਂ ਕਰਦੀ ਸੀ, ਫਿਰ ਉਸਨੇ ਇੱਕ ਥਾਂ ਲੈ ਕੇ ਕਿਰਾਏ ਤੇ ਉੱਥੇ ਜਾ ਕੇ ਆਪਣਾ ਸਾਰਾ ਸੈਟਅਪ ਕਰ ਲਿਆ ਤੇ ਹੁਣ ਅੱਜ ਦੀ ਡੇਟ 'ਚ ਆਪਣੇ ਉਸ ਨੂੰ ਸਲੂਨ 'ਚ ਕਨਵਰਟ ਕਰਨਾ ਚਾਹੁੰਦੀ ਹੈ। ਤਾਂ ਇਹਨਾਂ ਸਾਰੇ ਕੰਮਾਂ ਲਈ ਕਲਾਇੰਟੇਜ ਹੈ ਇਹਨਾਂ ਕੋਲ, ਸਾਰਿਆਂ ਕੋਲ। ਇਹਨਾਂ ਸਾਰੇ ਕੰਮਾਂ ਲਈ ਪੈਸਾ ਚਾਹੀਦਾ ਹੈ ਤੇ ਪੈਸਾ ਜਿੰਨਾ ਤੁਸੀਂ ਅੱਛਾ ਕੰਮ ਕਰੋਗੇ ਤੇ ਉਸ ਹਿਸਾਬ ਨਾਲ ਕਲਾਇੰਟੇਜ ਵਧੇਗੀ, ਤੁਹਾਨੂੰ ਹਾਇਰ ਪੇ ਕਰਨਗੇ ਉਹ ਕਲਾਇੰਟ ਤੁਹਾਡੇ ਤੇ ਤੁਸੀਂ ਕਿਸ਼ਤਾਂ ਕੱਢ ਸਕਦੇ ਹੋ। ਪਰ ਐਸੇ ਕੇਸਾਂ ਦੇ ਵਿੱਚ ਲੇਡੀਜ਼ ਨੂੰ ਲੋਨ ਲੈਣ 'ਚ ਬੜੀ ਦਿੱਕਤ ਆਉਂਦੀ ਹੈ। ਪਰ ਜੇ ਉਹਨਾਂ ਦੇ ਰਿਕਾਰਡ ਅੱਛੇ ਰਹਿਣਗੇ, ਬੈਂਕਿੰਗ ਅੱਛੀਆਂ ਰੱਖਣਗੇ, ਸਿਬਲ ਸਕੋਰ ਹਾਈ ਹੋਣਗੇ, ਕ੍ਰੈਡਿਟ ਹਿਸਟਰੀਆਂ ਬਹੁਤ ਸ਼ਾਨਦਾਰ ਰਹਿਣਗੀਆਂ, ਤਾਂ ਬੈਂਕ ਉਹਨਾਂ ਨੂੰ ਲੋਨ ਕਰਨ ਲਈ ਤਿਆਰ ਰਹਿਣਗੇ। ਬੈਂਕ ਉਹਨਾਂ ਨੂੰ ਲੋਨ ਕਰਨ ਲਈ ਐਗਰੀ ਕਰ ਜਾਣਗੇ। ਉਹ ਇਸ ਕੇਸਾਂ ਦੇ ਵਿੱਚ ਹੋ ਸਕਦਾ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ, ਮੇਲ ਮੈਂਬਰ ਦੀ ਰਿਕੁਆਇਰਮੈਂਟ ਨਾ ਕਰਨ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਲੇਡੀਜ਼ ਲਈ ਇਹ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਸਿਬਲ ਰਿਪੋਰਟ ਜਾਂ ਕ੍ਰੈਡਿਟ ਰਿਪੋਰਟ ਨੂੰ ਮੇਨਟੇਨ ਕਰਨਾ ਤੇ ਉਸ ਨੂੰ ਕਰਨਾ, ਤਾਂ ਜੋ ਆਪਣੇ ਕੰਮ ਸੈਟਅਪ ਕਰਨ ਲਈ, ਆਪਣੇ ਕੰਮ ਵਧਾਉਣ ਲਈ, ਨੌਕਰੀਆਂ ਕਰ ਰਹੀਆਂ ਨੇ ਤੇ ਕੱਲ੍ਹ ਨੂੰ ਕਾਰਾਂ ਆਪਣੇ ਬਿਹਾਫ ਤੇ ਲੈਣਾ ਚਾਹੁੰਦੇ ਨੇ, ਫਿਰ ਉਹ ਕਿਸੇ ਮੇਲ ਮੈਂਬਰ ਤੇ ਡਿਪੈਂਡ ਨਹੀਂ ਕਰਨਗੇ, ਉਹ ਆਪਣੇ ਬਿਹਾਫ ਤੇ ਹੀ ਲੈ ਸਕਦੇ ਨੇ। ਸੋ ਮੇਰੀਆਂ ਸਾਰੀਆਂ ਭੈਣਾਂ ਨੂੰ, ਆਪਣੀਆਂ ਭਰਜਾਈਆਂ ਨੂੰ, ਮਾਵਾਂ ਨੂੰ, ਸਾਰਿਆਂ ਨੂੰ ਰਿਕੁਐਸਟ ਹੈ ਕਿ ਮੇਰਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਤੁਹਾਨੂੰ ਨੌਲੇਜ ਮਿਲ ਸਕੇ ਵੀ ਅਸੀਂ ਆਪਣੀ ਕ੍ਰੈਡਿਟ ਹਿਸਟਰੀ ਨੂੰ, ਆਪਣੀ ਕ੍ਰੈਡਿਟ ਰਿਪੋਰਟ ਨੂੰ ਕਿਵੇਂ ਵਧੀਆ ਬਣਾਈਏ ਕਿ ਸਾਨੂੰ ਕਿਸੇ ਅੱਗੇ ਰਿਕੁਐਸਟ ਕਰਨ ਦੀ ਲੋੜ ਨਾ ਪਏ, ਕਿਸੇ ਨੂੰ ਆਪਣੇ ਲੋਨ ਦੇ ਲੈਣ ਲਈ ਕਿਸੇ ਨੂੰ ਨਾਲ ਸਾਈਨ ਕਰਾਉਣ ਦੀ ਜ਼ਰੂਰਤ ਨਾ ਪਏ। ਤੁਸੀਂ ਆਪਣੇ ਹੀ ਬਲਬੂਤੇ ਤੇ, ਆਪਣੇ ਹੀ ਬੇਸ ਤੇ ਤੁਸੀਂ ਇਕੱਲੇ ਹੀ ਲੋਨ ਲੈ ਸਕੋ। ਇਸ ਦੇ ਲਈ ਤੁਸੀਂ ਸਾਡਾ ਇਹ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਆਪਣੇ ਹੋਰ ਫਰੈਂਡ ਸਰਕਲ 'ਚ, ਆਪਣੇ ਹੋਰ ਨੋਨ 'ਚ ਸਾਡਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ, ਤਾਂ ਜੋ ਅਸੀਂ ਤੁਹਾਨੂੰ ਇਸ ਕਾਬਿਲ ਬਣਾ ਸਕੀਏ, ਤੁਹਾਨੂੰ ਇਸ ਤਰ੍ਹਾਂ ਦੀ ਐਜੂਕੇਸ਼ਨ ਦੇ ਸਕੀਏ ਕਿ ਤੁਸੀਂ ਆਪਣੇ ਆਪ ਨੂੰ ਇੰਨਾ ਬਿਲਡ ਕਰ ਸਕੋ ਕਿ ਤੁਸੀਂ ਆਪ ਹੀ ਬੈਂਕਾਂ ਤੋਂ ਡਾਇਰੈਕਟ ਲੋਨ ਲੈਣ ਦੇ ਕਾਬਿਲ ਬਣ ਸਕੋ। ਉਮੀਦ ਹੈ ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋਗੇ। ਇਸੇ ਆਸ ਤੇ ਉਮੀਦ ਨਾਲ, thank you very much.